ਸੰਗਰੂਰ ਦੇ ਪਿੰਡ ਉਪਲੀ ਦੀ ਪੰਚਾਇਤ ਨੇ ਬਾਕਮਾਲ ਕੰਮ ਕੀਤਾ। ਉਹਨਾਂ ਨੇ ਮਤਾ ਪਾਸ ਕੀਤਾ ਕਿ ਪਿੰਡ ਦੇ ਵਿੱਚ ਕਿਸੇ ਵੀ ਹੱਟੀ, ਕਿਸੇ ਵੀ ਦੁਕਾਨ ਦੇ ਉੱਤੇ ਜੇਕਰ ਦੁਕਾਨਦਾਰ ਐਨਰਜੀ ਡਰਿੰਕ ਵੇਚਦਾ ਫੜਿਆ ਗਿਆ, ਭਾਵੇਂ ਉਹ ਸਟਿੰਗ ਹੋਵੇ ਜਿਹੜੀ ਲਾਲ ਜਿਹੇ ਰੰਗ ਦੀ ਹੁੰਦੀ ਆ, ਭਾਵੇਂ ਰੈੱਡ ਬੁੱਲ ਹੋਵੇ, ਭਾਵੇਂ ਹਿੱਲ ਹੋਵੇ ਜਾਂ ਕੋਈ ਵੀ ਹੋਰ ਕੰਪਨੀ ਦੀ ਐਨਰਜੀ ਡਰਿੰਕ ਵੇਚਦਾ ਫੜਿਆ ਗਿਆ, ਤਾਂ ਉਹਦਾ ਸਮਾਜਿਕ ਬਾਈਕਾਟ ਕੀਤਾ ਜਾਊਗਾ ਤੇ ਪਿੰਡ ਪੱਧਰ ਦੇ ਉੱਤੇ ਕਾਰਵਾਈ ਹੋਊਗੀ। ਸਾਰੇ ਪੰਜਾਬ ਦੀਆਂ ਪੰਚਾਇਤਾਂ ਨੂੰ ਇਹੋ ਜਿਹਾ ਫੈਸਲਾ ਕਰਨਾ ਚਾਹੀਦਾ। ਜਿਵੇਂ ਪਿੰਡਾਂ ਦੀਆਂ ਵੱਖ-ਵੱਖ ਪੰਚਾਇਤਾਂ ਦੇ ਵਿੱਚ ਇਸ ਤੋਂ ਪਹਿਲਾਂ ਨਸ਼ਿਆਂ ਦੇ ਖਿਲਾਫ ਮਤੇ ਪਾਸ ਹੋਏ ਆ, ਉਸ ਤਰੀਕੇ ਦੇ ਨਾਲ ਇਹਨਾਂ ਦੇ ਬਾਰੇ ਵੀ ਹੋਣੇ ਚਾਹੀਦੇ ਆ। ਇਹ ਜਿਹੜੀ ਸਟਿੰਗ ਆ, ਡਾਕਟਰ ਮਾਹਰ ਇਹ ਗੱਲ ਕਹਿੰਦੇ ਆ, ਜਿਹੜੇ ਇਹ ਐਨਰਜੀ ਡਰਿੰਕ ਹੋਰ ਆ, ਮਾਹਰ ਇਹ ਗੱਲ ਕਹਿੰਦੇ ਆ ਵੀ ਭਾਈ ਇਹ ਜਵਾਨੀ ਨੂੰ, ਬੱਚਿਆਂ ਨੂੰ ਖਾ ਰਹੇ ਆ, ਇਹ ਪੀ ਰਹੀਆਂ ਬੱਚਿਆਂ ਨੂੰ, ਜਵਾਨੀ ਨੂੰ ਪੀ ਰਹੀਆਂ, ਕਿਉਂਕਿ ਇਹਨਾਂ ਵਿੱਚ ਕੈਮੀਕਲ ਆ। ਅਸੀਂ ਆਪਦੇ ਪਿੰਡਾਂ ਦੇ ਵਿੱਚ ਆਪ ਹੀ ਕਬਰਾਂ ਪੱਟ ਰਹੇ ਆ ਨਸ਼ਿਆਂ ਦੇ ਕਰਕੇ, ਇਹਨਾਂ ਤਰਲ ਚੀਜ਼ਾਂ ਕਰਕੇ, ਇਹਨਾਂ ਠੰਡੀਆਂ ਚੀਜ਼ਾਂ ਦੇ ਕਰਕੇ। ਸੋ ਪੰਚਾਇਤਾਂ ਨੂੰ ਇਹੋ ਜਿਹੇ ਫੈਸਲੇ ਲੈਣ ਦੀ ਬਹੁਤ ਵੱਡੀ ਜ਼ਰੂਰਤ ਆ। ਜਿਹੜੀਆਂ ਪੰਚਾਇਤਾਂ ਨੇ ਬੀਤੇ ਦੇ ਵਿੱਚ ਫੈਸਲੇ ਲਏ, ਧੰਨਵਾਦ। ਜਿਨ੍ਹਾਂ ਨੇ ਨਹੀਂ ਲਏ, ਉਹ ਇਸ ਪਾਸੇ ਨੂੰ ਜ਼ਰੂਰ ਤੁਰਨ। ਮੈਨੂੰ ਤਾਂ ਇਹ ਲੱਗਦਾ ਜੀ ਕਿ ਪਿੰਡਾਂ ਦੇ ਵਿੱਚ ਇਹ ਹਰ ਪਿੰਡ ਦੇ ਵਿੱਚ ਇਹ ਵੀ ਮਤਾ ਪੈਣਾ ਚਾਹੀਦਾ ਕਿ ਜੇਕਰ ਹੱਟੀ ਦੇ ਉੱਤੇ ਕਿਸੇ ਨੇ ਬੀੜੀ, ਸਿਗਰਟ, ਜਰਦਾ ਜਾਂ ਕੋਈ ਵੀ ਚੀਜ਼ ਵੇਚੀ ਨਸ਼ੇ ਵਾਲੀ, ਉਹਦਾ ਵੀ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਸਾਰਾ ਕੁਝ ਪਿੰਡਾਂ ਦੇ ਵਿੱਚ ਵਿਕੀ ਜਾਂਦਾ। ਕਈ ਥਾਵਾਂ ਦੇ ਉੱਤੇ ਜਿੱਥੇ ਮਤੇ ਨਸ਼ਿਆਂ ਦੇ ਖਿਲਾਫ ਵੀ ਪਾਸ ਹੋਏ, ਉੱਥੇ ਵੀ ਵਿਕੀ ਜਾਂਦਾ। ਪਰ ਕਰੜੇ ਹੋਣ ਦੀ ਲੋੜ ਆ। ਸਰਕਾਰਾਂ ਵੱਧ ਕੰਮ ਕਰਦੀਆਂ, ਘੱਟ ਕੰਮ ਕਰਦੀਆਂ, ਉਹ ਬਾਅਦ ਦੀ ਗੱਲ ਆ, ਪਰ ਅਸੀਂ ਆਪਦੇ ਪਿੰਡ ਨੂੰ ਬਚਾਉਣ ਦੇ ਲਈ ਨਿੱਜੀ ਤੌਰ ਦੇ ਉੱਤੇ ਕੀ ਕਰਦੇ ਹਾਂ ਜਾਂ ਸਾਨੂੰ ਕੀ ਕਰਨਾ ਚਾਹੀਦਾ, ਇਹਦੇ ਵੱਲ ਆਜੋ ਆਪਾਂ ਗੌਰ ਕਰੀਏ।